ਕਿਸਾਨਾਂ ਤੇ ਗੋਲੀਆਂ ਚਲਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਤੇ ਤਸ਼ੱਦਦ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੰਯੁਕਤ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਹਾਏ ਹਾਏ।
ਉਹ ਬੈਰੀਕੇਡ ਤੋੜੇ ਗਏ ਸੀ, ਕਿੰਨੇ ਕੁ ਕਿਸਾਨਾਂ ਨੂੰ ਸੱਟ ਫੇਟ ਲੱਗੀ ਹੈ?
ਉਹਦੇ ਵਿੱਚ ਜੀ ਲਗਭਗ ਜਿੱਥੋਂ ਤੱਕ ਦੀਆਂ ਉਤੋਂ ਖਬਰਾਂ ਆ ਰਹੀਆਂ, ਸੌ ਤੋਂ ਡੇਢ ਸੌ ਕਿਸਾਨ ਜਿਹੜਾ ਜ਼ਖਮੀ ਹੈ। ਉਹਦੇ ਵਿੱਚ ਕੋਈ ਸਾਡੇ ਕਿਸਾਨ ਸਾਥੀ ਸੀਰੀਅਸ ਵੀ ਹੈਗੇ ਆ, ਕਿਉਂਕਿ ਉਹਨਾਂ ਤੇ ਸਿੱਧੀਆਂ ਗੋਲੀਆਂ ਮਾਰੀਆਂ ਗਈਆਂ, ਸਿੱਧੀਆਂ ਗੋਲੀਆਂ। ਅਥਰੂ ਗੈਸ ਦੇ ਗੋਲੇ ਤਾਂ ਤੁਸੀਂ ਵੇਖੇ ਹੀ ਹੈਗੇ ਆ, ਡਰੋਨ ਰਾਹੀਂ ਜਾਂ ਹੋਰ ਤਰੀਕੇ ਨਾਲ ਉਹਨਾਂ ਦੇ ਲਗਾਤਾਰ ਸੱਟੇ ਜਾ ਰਹੇ। ਘੱਟੋ ਘੱਟ ਹਜ਼ਾਰ ਜਿਹੜਾ ਗੋਲਾ ਹੈਗਾ, ਅਥਰੂ ਗੈਸ ਦੇ ਗੋਲੇ, ਉਹ ਕੱਲ ਸੱਟੇ ਗਏ ਆ। ਉਹਦੇ ਵਿੱਚ ਸਿੱਧੀਆਂ ਗੋਲੀਆਂ ਵੀ, ਉਹਨਾਂ ਗੋਲੀਆਂ ਕਰਕੇ ਸਾਡੇ ਲਗਾ ਅੱਠ ਦਸ ਕਿਸਾਨ ਸੀਰੀਅਸ ਵੀ ਹੈਗੇ ਆ।
ਜੀ, ਕੁਝ ਕਿਸਾਨ ਹਾਈ ਕੋਰਟ ਪਹੁੰਚੇ ਨੇ, ਹਾਈ ਕੋਰਟ ਸੈਂਟਰ ਗਵਰਨਮੈਂਟ ਨੂੰ ਫਟਕਾਰ ਪਾ ਰਹੀ ਹੈ ਜੀ, ਉਸ ਬਾਰੇ ਕੀ ਕਹਿਣਾ ਚਾਹੋਗੇ?
ਉਹਦੇ ਵਿੱਚ ਜੀ ਜਿੱਥੋਂ ਤੱਕ ਖਬਰਾਂ ਤੋਂ ਸਾਨੂੰ ਪਤਾ ਲੱਗ ਰਿਹਾ ਹੈ ਵੀ ਉਹਦੇ ਵਿੱਚ ਅ, ਹਾਈ ਕੋਰਟ ਨੇ ਵੀ ਅ, ਹਰਿਆਣਾ ਸਰਕਾਰ ਦੇ ਸੈਂਟਰ ਸਰਕਾਰ ਨੂੰ ਫਟਕਾਰ ਲਾਈ ਹੈ। ਬਾਕੀ ਦੇਖੋ ਹਾਈ ਕੋਰਟ ਦਾ ਅਗਲਾ ਸਟੈਂਡ ਕੀ ਆਉਂਦਾ, ਇਹ ਸਮਾਂ ਦੱਸੂਗਾ। ਬਾਕੀ ਅਸੀਂ ਖੱਟਰ ਸਰਕਾਰ ਤੇ ਹਰਿਆਣੇ ਅ, ਕੇਂਦਰ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ, ਜਿਹੜਾ ਸਾਡਾ ਜਮਹੂਰੀ ਹੱਕ ਹੈ, ਜੋ ਸੰਵਿਧਾਨ ਸਾਨੂੰ ਦਿੰਦਾ ਹੈ। ਤੁਸੀਂ ਦੇਖਿਆ ਹੋਊਗਾ ਆ ਲਗਭਗ ਡੇਢ ਤੋਂ ਦੋ ਸਾਲ ਜਿਹੜਾ ਦਿੱਲੀ ਕਿਸਾਨ ਅੰਦੋਲਨ ਚੱਲਿਆ ਸੀ, ਕਿਸਾਨਾਂ ਨੇ ਇੱਕ ਪੱਤਾ ਤੱਕ ਨਹੀਂ ਹਿਲਾਇਆ ਸੀਗਾ। ਤਾਂ ਕਿਸਾਨਾਂ ਨੂੰ ਬਦਨਾਮ ਕਰਨ ਦੇ ਲਈ ਆ ਬੜੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਤੇ ਅੱਜ ਵੀ ਉਹੀ ਕੁਝ ਹੋ ਰਿਹਾ ਹੈ। ਤੇ ਅਸੀਂ ਬੇਨਤੀ ਕਰਦੇ ਹਾਂ, ਇਹ ਨਾ ਸੋਚਣ ਸਾਡੇ 'ਚ ਵਖਰੇਵੇਂ ਜ਼ਰੂਰ ਹੈ, ਜਥੇਬੰਦਕ ਵਖਰੇਵੇਂ ਜ਼ਰੂਰ ਹੈ, ਸਾਡੇ ਮਤਭੇਦ ਜ਼ਰੂਰ ਹੈ। ਬਾਕੀ ਜੇਕਰ ਜਿਸ ਅ, ਹੁਣ ਇਸ ਦਸ ਜੇਕਰ ਇਹ ਇਸ ਤਰ੍ਹਾਂ ਹੀ ਚੱਲਦਾ ਰਿਹਾ ਤਾਂ ਪੂਰਾ ਪੰਜਾਬ, ਪੰਜਾਬ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ, ਉਹ ਸਾਡੇ ਕਿਸ- ਜਿਹੜੇ ਕਿਸਾਨ ਉਹਦੇ ਸੰਘਰਸ਼ ਕਰ ਰਹੇ ਨੇ, ਉਹਨਾਂ ਦੇ ਅਗਲੇ ਪਾਸੇ ਖੜਨਗੀਆਂ। ਇਹ ਨਾ ਸੋਚਣ ਵੀ ਅਸੀਂ ਆਵਾਂਗੇ ਨਹੀਂ, ਸਾਰੀ ਤਿਆਰੀ ਹੈ। ਸੋਲਾਂ ਦੇ ਬੰਦ ਤੋਂ ਬਾਅਦ ਸੰਯੁਕਤ ਮੋਰਚਾ ਪੂਰਾ ਦਿੱਲੀ ਜਾਵੇਗਾ।
ਸਾਡੇ ਨਾਲ ਸੁਰਿੰਦਰ ਜੀ ਮੌਜੂਦ ਨੇ। ਸੁਰਿੰਦਰ ਜੀ, ਅਹ ਪਿਛਲੇ ਸਾਲ ਤੁਹਾਨੂੰ ਉਹਨਾਂ ਨੇ ਲਿਖਤੀ ਦਿੱਤਾ ਜਾਂ ਜੋ ਵੀ ਹੈ, ਮੰਗਾਂ ਪ੍ਰਵਾਨ ਨਹੀਂ ਹੋਈਆਂ। ਇਸ ਵਾਰ ਵੀ ਕੋਈ ਇਸ ਤਰ੍ਹਾਂ ਦੇ ਜੇ ਤੁਹਾਨੂੰ ਮੀਟਿੰਗਾਂ ਮਿਲਦੀਆਂ ਤੇ ਲਾਰੇ ਵਿੱਚ ਆਓਗੇ, ਕਿੱਦਾਂ ਹੱਲ ਮਸਲਾ ਹੋਏਗਾ?
ਨਹੀਂ, ਦੇਖੋ ਜੀ, ਪਹਿਲਾਂ ਤਾਂ ਮੈਂ ਮੋਦੀ ਸਰਕਾਰ ਔਰ ਖੱਟਰ ਦੀ ਸਰਕਾਰ ਹੈ, ਜੋ ਮੌਜੂਦਾ BJP ਦੀ ਸਰਕਾਰ ਹੈ, ਉਹਨਾਂ ਦੀ ਸਖਤ ਸ਼ਬਦਾਂ 'ਚ ਨਿੰਦਾ ਕਰਦਾ ਔਰ ਜੋ ਸਾਡੇ ਕਿਸਾਨ ਲੜ ਰਹੇ ਨੇ, ਉਹਨਾਂ ਨੂੰ ਮੈਂ ਸ਼ਾਬਾਸ਼ ਦਿੰਦਾ ਜੋ ਆਪਣੇ ਹੱਕਾਂ ਲਈ ਲੜ ਰਹੇ ਨੇ। ਜੋ ਅੰਦੋਲਨ, ਸ਼ਾਂਤਮਈ ਅੰਦੋਲਨ ਕਰਨਾ ਸਾਡਾ ਜਮਹੂਰੀ ਹੱਕ ਹੈ, ਸਾਨੂੰ ਅਧਿਕਾਰ ਹੈ। ਜੋ ਮੋਦੀ ਸਰਕਾਰ ਨੇ ਪਿਛਲੀ ਵਾਰ ਜੋ ਸਾਡਾ ਲਿਖਤੀ ਮੰਗਾਂ ਮੰਨ ਕੇ ਜਿਹੜਾ ਅਸੀਂ ਅੰਦੋਲਨ ਜਿਹੜਾ ਉਤੋਂ ਪੋਸਟਪੋਨ ਕੀਤਾ ਸੀ, ਉਹੀ ਦੁਬਾਰਾ ਮੰਗਾਂ ਮਨਵਾਉਣ ਦੇ ਲਈ ਸਾਡੇ ਭਰਾਤਰੀ ਜਥੇਬੰਦੀਆਂ ਜੋ ਦਿੱਲੀ ਬਰੂਹਾਂ ਤੇ ਜਾ ਰਹੀਆਂ ਸੀ, ਜਿਹੜਾ ਖੱਟਰ ਸਰਕਾਰ ਔਰ ਮੋਦੀ ਸਰਕਾਰ ਨੇ ਉਹਦੇ ਵਿਰੋਧ ਦੇ ਲਈ ਜੋ ਰਸਤੇ ਰੋਕੇ ਹੋਏ ਨੇ।
ਹਾਂਜੀ, ਸਾਡੇ ਨਾਲ ਹੋਰ ਕਿਸਾਨ ਹੀ ਮੌਜੂਦ ਨੇ।
ਅ, ਅ, ਛੋਟੇ ਵੀਰ ਬਈ ਸੰਯੁਕਤ ਕਾਲ ਮੋਰਚੇ ਦੀ ਜੋ ਤੇਰਾਂ ਤਰੀਕ ਦਾ ਐਡਵਾਂਸ ਸੱਦਾ ਦਿੱਤਾ ਗਿਆ ਸੀ, ਤਾਂ ਭਾਰਤ ਦੇ ਕਿੰਨੇ ਕੁ ਕਿਸਾਨ ਪਹੁੰਚਣਗੇ ਔਰ ਅਗਲੀਆਂ ਮੰਗਾਂ ਕੀ ਹੋਣਗੀਆਂ ਜੀ?
ਜੋ ਕਿ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਜੋ ਤੇਰਾਂ ਨੂੰ ਚਾਲੇ ਪਾਏ ਗਏ ਸਨ, ਉਸ ਦੇ ਵਿੱਚ ਪੰਧੇਰ ਗਰੁੱਪ, ਡੱਲੇਵਾਲ ਗਰੁੱਪ ਅਤੇ ਹੋਰ ਕਈ ਜਥੇਬੰਦੀਆਂ ਉੱਥੇ ਪਹੁੰਚ ਚੁੱਕੀਆਂ ਨੇ। ਤਾਂ ਸੰਯੁਕਤ ਮੋਰਚੇ ਦੇ ਵੱਲੋਂ ਇਹ ਬੇਨਤੀ ਕੀਤੀ ਗਈ ਹੈ ਕਿ ਸੋਲਾਂ ਤੋਂ ਬਾਅਦ, ਭਾਰਤ ਬੰਦ ਤੋਂ ਬਾਅਦ ਸੰਯੁਕਤ ਮਾਰਚੇ ਮੋਰਚੇ ਵੱਲੋਂ ਫੈਸਲਾ ਲਿਆ ਜਾਵੇਗਾ, ਤਾਂ ਜੋ ਇਹ ਵੀ ਦਿੱਲੀ ਦੀਆਂ ਬਰੂਹਾਂ ਤੇ ਪਹੁੰਚਣਗੇ, ਜਿਵੇਂ ਪਿਛਲੇ ਸਾਲ, ਪਿਛਲੇ ਲਗਭਗ ਦੋ ਸਾਲ ਉੱਥੇ ਦਿੱਲੀ ਦੇ ਬਾਰਡਰ ਤੇ ਡਟੇ ਰਹੇ ਸੀ। ਤਾਂ ਉਸੇ ਤਰ੍ਹਾਂ ਹੀ ਸੰਯੁਕਤ ਮੋਰਚਾ ਪੰਜਾਬ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਹਨ, ਜੋ ਵੀ ਹਨ, ਉੱਥੇ ਪਹੁੰਚਣਗੀਆਂ, ਤਾਂ ਜੋ ਜਿਹੜੇ ਦਿੱਲੀ ਦੇ ਕਿਸਾਨ ਬਾਰਡਰਾਂ ਤੇ ਪਹੁੰਚੇ ਹਨ, ਤਾਂ ਹਰਿਆਣਾ ਦੀ ਸਰਕਾਰ ਵੱਲੋਂ, ਮੋਦੀ ਸਰਕਾਰ ਵੱਲੋਂ ਉਹਨਾਂ ਤੇ ਅੰਨ੍ਹੇਵਾਹ ਤਸ਼ੱਦਦ ਢਾਏ ਜਾ ਰਹੇ ਨੇ, ਗੋਲੀਆਂ ਦਾਗੀਆਂ ਜਾ ਰਹੇ ਨੇ, ਉਹਨਾਂ ਦੇ ਟਰੈਕਟਰਾਂ ਦੀ ਭੰਨ ਤੋੜ ਕੀਤੀ ਜਾ ਰਹੀ ਹੈ, ਆਂਸੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ ਅਤੇ ਜੋ ਸਿੱਧੀਆਂ ਗੋਲੀਆਂ, ਜੋ ਅਸਲੀ ਗੋਲੀਆਂ ਨੇ, ਉਹ ਵੀ ਮਾਰੀਆਂ ਜਾ ਰਹੀਆਂ।